ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖ ਲਿਓ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤਰੀਕ ਹੋ ਗਈ ਆ 5 ਤੇ ਦਿਨ ਹੋ ਗਿਆ ਮੰਗਲਵਾਰ ਤੇ ਟਾਈਮ ਹੋ ਗਿਆ 9 ਵਜੇ ਦਾ, ਹਨਾ। ਤੇ ਗਰਲਾਲ ਤੇ ਜੋਤ ਚੱਲ ਗਿਆ ਸਕੂਲ, ਤੇ ਡਾਕਟਰ ਸਾਹਿਬ ਵੀ ਖੇਤਾਂ ਨੂੰ ਚੱਲ ਗਏ ਆ ਤੇ ਮੇਰੇ ਹੋ ਗਏ ਕੰਮ ਕਾਰ ਸ਼ੁਰੂ ਕਰਦੇ ਨਾ। ਹੁਣ ਦੇਖੋ ਸਵੇਰੇ ਸਵੇਰੇ ਹੁੰਦਾ ਵੀ ਬੱਚਿਆਂ ਨੂੰ ਤੋਰ ਕੇ, ਹਨਾ, ਬਾਅਦ ਚੋਂ ਕੰਮ ਕਾਰ ਭੈਣਾਂ ਦੇ ਕੰਮ ਸ਼ੁਰੂ ਹੁੰਦੇ ਆ। ਚਲੋ ਲੱਗੀ ਜਾਂਦੀ ਹੌਲੀ ਹੌਲੀ। ਤੇ ਅੱਜ ਸੀਗਾ ਠੰਡਾ ਮੌਸਮ ਇੱਥੇ ਤੇ ਜਿੱਦਾਂ ਕਹਿ ਲਓ ਵੀ ਅੱਜ ਮੀਂਹ ਨਹੀਂ ਪਿਆ ਹੈਗਾ, ਤਾਂ ਅੱਗੇ ਰੋਜ਼ ਮੀਂਹ ਆ ਜਾਂਦਾ ਇਸ ਟਾਈਮ। ਤੇ ਮੇਰਾ ਮਨ ਕੀਤਾ ਵੀ ਅੱਜ ਨਾ ਚੁੱਲ੍ਹੇ 'ਤੇ ਦਾਲ ਸਬਜ਼ੀ ਬਣਾਉਂਦੇ ਹਾਂ ਨਾ, ਦਾਲ ਬਣਾਉਂਦੇ ਹਾਂ ਕਿ ਚੁੱਲ੍ਹੇ ਦਾਲ ਬਹੁਤ ਵਧੀਆ ਬਣਦੀ ਹੈ ਨਾ, ਮੱਠੀ ਮੱਠੀ ਅੱਗੇ ਬਣਦੀ ਰਹਿੰਦੀ ਆ ਤੇ ਬਹੁਤ ਸਵਾਦ ਲੱਗਦੀ। ਜਿਹੜੀ ਚੁੱਲ੍ਹੇ ਦੀ ਦਾਲ ਸਬਜ਼ੀ ਹੁੰਦੀ ਉਹਦਾ ਟੇਸਟ ਵੱਖਰਾ ਹੁੰਦਾ, ਰੋਟੀ ਦਾ ਵੀ ਵੱਖਰਾ ਹੁੰਦਾ ਤੇ ਬਹੁਤ ਵਧੀਆ ਹੁੰਦਾ ਮਤਲਬ ਇਹ ਟੇਸਟ ਇਹ ਤੇ ਆਪਾਂ ਨੂੰ ਕਈ ਬਿਮਾਰੀਆਂ ਤੋਂ ਬਚਾਉਂਦਾ ਆ। ਤੇ ਆਪਾਂ ਹੁਣ ਜਿੱਦਾਂ ਕਹਿ ਲਓ ਵੀ ਬਹੁਤ ਸੁੱਖ ਭਾਲਦੇ ਜਾਂ ਕਿੱਦਾਂ ਆ, ਸਾਰੇ ਕੰਮ ਆਪਣੇ ਗੈਸ 'ਤੇ ਹੁੰਦੇ ਆ ਤੇ ਸਮਾਂ ਕਿ ਚੁੱਲ੍ਹੇ ਦੇ ਜਿਹੜੇ ਕੰਮ ਹੁੰਦੇ ਆ ਬਹਿ ਕੇ ਕਰਨੇ ਹੁੰਦੇ ਆ। ਤੇ ਬਸ ਤੁਸੀਂ ਵਲੋਗ ਨਾਲ ਬਣੇ ਰਹੋ ਤੇ ਵਲੋਗ ਐਂਡ ਤੱਕ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲੇ ਹਾਈਪ ਦਾ ਆਪਸ਼ਨ ਜ਼ਰੂਰ ਨੱਪਿਆ ਕਰੋ ਜੀ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਹਾਈਪ ਦਾ ਆਪਸ਼ਨ ਨੱਪਦੇ ਆ। ਤੇ ਵਾਇਸ ਸਟੂਡੀਓ 'ਚ ਮੈਂ ਚੈੱਕ ਕਰਦੀ ਹੁੰਦੀ ਆ ਤੇ ਮੈਨੂੰ ਪਤਾ ਲੱਗ ਜਾਂਦਾ ਆ ਤੇ ਉੱਥੇ ਮੈਂ ਚੈੱਕ ਕਰ ਲੈਂਦੀ ਹੁੰਦੀ ਆ। ਤੇ ਕੱਲ੍ਹ ਵਾਲੀ ਵੀਡੀਓ ਮੈਂ ਪਾਈ ਸੀਗੀ, ਬਣਾਈ ਤੇ ਵੈਸੇ ਪਰਸੋਂ ਸੀਗੀ। ਇਹ ਸਾਡੇ ਭੈਣ ਜੀਆਂ ਜਿਹੜੇ ਬਲੌਗਰ ਭਾਈਚਾਰਾ ਸਾਡਾ ਨਾ ਕਮੈਂਟ ਕੀਤਾ ਵੀ ਕਹਿੰਦੇ ਅੱਜ 3 ਅਗਸਤ ਆ ਤੇ ਮੇਰੇ ਮੂੰਹ ਚੋਂ ਨਿਕਲ ਗਿਆ 3 ਜੁਲਾਈ ਆ ਨਾ। ਤੇ ਕਈ ਵਾਰ ਇੱਦਾਂ ਹੁੰਦੀ ਹੈ ਗਰਮੀ 'ਚ ਪਤਾ ਨਹੀਂ ਲੱਗਦਾ ਕਿਹੜੀ ਆਪਾਂ ਗੱਲ ਕਹਿ ਦੇਣੀ ਜਾਂ ਕਿੱਦਾਂ ਨਾ। ਧੁੱਪ ਬਹੁਤ ਸੀ ਕੋਠੇ 'ਤੇ, ਜਦੋਂ ਮੈਂ ਕੱਪੜੇ ਕੁੱਪੜੇ ਸੁੱਕਣੇ ਪਾ ਕੇ ਹਟੀ, ਮੈਂ ਨਾਲੇ ਬਲੌਗ ਸ਼ੁਰੂ ਕਰ ਲਿਆ ਨਾ। ਤੇ ਮੈਨੂੰ ਬੜਾ ਹਾਸਾ ਆਇਆ, ਮੈਂ ਕਿਹਾ ਚਲੋ ਤਰੀਕ ਤਾਂ ਸਹੀ ਦੱਸੀ ਆ ਪਰ ਮਹੀਨੇ ਦੀ ਅਦਲਾ ਬਦਲੀ ਹੋ ਗਈ ਮਾੜੀ ਜਿਹੀ ਨਾ। ਚਲੋ ਖੈਰ। ਤੇ ਸਾਡੀਆਂ ਭੈਣਾਂ ਨੇ ਕਮੈਂਟ ਕੀਤੇ ਮੈਨੂੰ ਕੱਲ੍ਹ, ਕਹਿੰਦੇ ਵੀ ਨਹੀਂ ਇਹ ਮਹੀਨਾ ਹੈਗਾ ਆ ਅਗਸਤ ਚੱਲਣ ਡਿਆ ਵੀ ਜੁਲਾਈ। ਮੈਨੂੰ ਬੜਾ ਹਾਸਾ ਆਇਆ ਸੁਣ ਕੇ, ਮੈਂ ਕਿਹਾ ਸਹੀ ਗੱਲ ਤੁਹਾਡੀ ਭੈਣੋ। ਤੇ ਬਹੁਤ ਵਧੀਆ ਜਾਣੀ ਭੈਣਾਂ ਮੇਰੀਆਂ ਨਾ, ਮੇਰੇ ਤੋਂ ਵੱਡੀਆਂ ਔਰ ਛੋਟੀਆਂ ਔਰ ਮੇਰੇ ਏਜ ਦੇ ਬਰਾਬਰ ਹੈ ਨਾ, ਤੇ ਬਹੁਤ ਪਿਆਰ ਦਿੰਦੀਆਂ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ। ਤੇ ਬਲਜੀਤ ਕੌਰ ਦਾ ਕਮੈਂਟ ਆਇਆ, ਕਹਿੰਦੇ ਵੀ ਜਿਹੜੇ ਕਹਿੰਦੇ ਜਿਨ੍ਹਾਂ ਨੂੰ ਮਿਰਚਾਂ ਲੱਗਦੀਆਂ ਨਾ ਉਹਨਾਂ ਨੂੰ ਮਿਰਚਾਂ ਹੋਰ ਲਾਓ। ਸਹੀ ਗੱਲ, ਅਸੀਂ ਲਾਉਂਦੇ ਨਹੀਂ, ਆਪਾਂ ਉਹਨਾਂ ਨੂੰ ਆਪ ਹੀ ਲੱਗੀ ਜਾਂਦੀਆਂ ਨਾ। ਤੇ ਚਲੋ ਖੈਰ, ਅਸੀਂ ਤਾਂ ਲਾਉਂਦੇ ਨਹੀਂ ਹੈਗੇ ਨਾ, ਤੇ ਲਾਈ ਜਾਣ ਤੇ ਨੋ ਪ੍ਰੋਬਲਮ ਆ ਨਾ। ਤੇ ਅਸੀਂ ਆਪਣਾ ਕੰਮ ਕਰਦੇ ਜਾਣਾ ਆ ਔਰ ਕਰਦੇ ਵੀ ਹੈਗੇ ਆ। ਤੇ ਇੱਦਾਂ ਲਿਫਾਫੇ ਬਹੁਤ ਇਕੱਠੇ ਹੋ ਗਏ ਸੀਗੇ, ਮੈਂ ਨਾ ਲਿਫਾਫੇ ਸਿੱਟਦੀ ਨਹੀਂ ਹੁੰਦੀ ਹੈਗੀ ਤੇ ਇੱਦਾਂ ਨਾ ਪੈਲੀ 'ਚ ਫਿਰ ਗਲਦੇ ਵੀ ਹੈ ਨਹੀਂ ਗੇ ਤਾਂ ਔਖਾ ਹੁੰਦਾ ਆ ਤੇ ਨਾ ਇਹ ਸੂਤ ਆਉਂਦੇ ਆ। ਤੇ ਉਹਨਾਂ ਨੂੰ ਇਕੱਠੇ ਕਰਕੇ ਜਦੋਂ ਅੱਗ ਬਾਲਣੀ ਹੁੰਦੀ ਤੇ ਉਦੋਂ ਹੀ ਮੈਂ ਲਿਫਾਫੇ ਫਿਰ ਜਿੱਦਾਂ ਕਹਿ ਲਓ ਵੀ ਜਿਹੜਾ ਮੋਮ ਢਲਦਾ ਪਾਥੀਆਂ 'ਤੇ, ਤੇ ਸੋਹਣੀ ਅੱਗ ਬਲ ਜਾਂਦੀ, ਜਲਦੀ ਅੱਗ ਬਲ ਜਾਂਦੀ ਆ ਤੇ ਵਧੀਆ ਹੋ ਜਾਂਦਾ ਆ।
ਤੇ ਪਹਿਲਾਂ ਮੈਂ ਰੱਖ ਲਿਆ ਦੁੱਧ ਗਰਮ ਕਰਨਾ, ਤੇ ਦੁੱਧ ਗਰਮ ਕਰਕੇ ਮੈਂ ਚਾਹ ਬਣਾਉਣੀ ਹੁੰਦੀ ਆ। ਤੇ ਚਲੋ ਵਧੀਆ, ਕਈ ਵਾਰੀ ਜਿੱਦਾਂ ਭੈਣਾਂ ਕੱਚਾ ਵੀ ਰੱਖ ਲੈਂਦੀਆਂ, ਚਲੋ ਖੈਰ ਆਪਣੀ ਮਰਜ਼ੀ ਹੁੰਦੀ ਆ। ਤੇ ਪਰ ਇਹ ਗੱਲ ਹੁੰਦੀ ਆ, ਜਦੋਂ ਆਪਾਂ ਦੁੱਧ ਗਰਮ ਕਰਕੇ ਰੱਖਦੇ ਆ, ਆਪਾਂ ਨੂੰ ਫਿਰ ਖਰਾਬ ਹੋਣ ਦਾ ਡਰ ਨਹੀਂ ਰਹਿੰਦਾ ਵੀ ਦੁੱਧ ਖਰਾਬ ਨਾ ਹੋ ਜਾਵੇ ਨਾ। ਚਲੋ ਦੁੱਧ ਉਬਲਿਆ ਹੁੰਦਾ ਤਾਂ ਵੀ ਜਾਗ ਲੱਗ ਜਾਂਦਾ ਆ, ਯਾਨੀ ਅੱਧਾ ਕੰਮ ਨਿਬੜ ਜਾਂਦਾ ਆ। ਸੋ ਇੱਦਾਂ ਆ। ਪਹਿਲਾਂ ਮੈਂ ਚੌਂਕੇ ਸਾਰੇ ਝਾੜੂ ਲਾਇਆ, ਝਾੜੂ ਲਾ ਕੇ ਤੇ ਫਿਰ ਮੈਂ ਅੱਗ ਬਾਲੀ ਆ। ਠੰਡਾ ਕਰਕੇ ਅੱਗ ਬਾਲ ਲਈ ਆ ਮੈਂ। ਤੇ ਹੋਰ ਮੇਰੀਆਂ ਭੈਣਾਂ ਤਾਂ ਬਹੁਤ ਕਹਿੰਦੀਆਂ ਮੈਨੂੰ, ਕੁਲਵੀਰ ਤੈਨੂੰ ਚੌਂਕਾ ਤੂੰ ਵੈਸੇ ਬਣਾ ਲਿਆ, ਤੈਨੂੰ ਚੁੱਲ੍ਹੇ ਬਣਾ ਦਿੰਦੇ ਆ ਨਾ, ਤੇ ਮਿੱਟੀ ਵਾਲੇ ਚੁੱਲ੍ਹੇ। ਤੇ ਮੇਰੀਆਂ ਭੈਣਾਂ ਤਾਂ ਬਹੁਤ ਕਾਹਲੀਆਂ ਜਿਹੜੀਆਂ ਮੇਰੇ ਨਾਲ ਜ਼ਿਆਦਾ ਪਿਆਰ ਕਰਦੀਆਂ ਨਾ। ਤੇ ਮੈਂ ਕਿਹਾ ਭੈਣੋ ਕੋਈ ਨਹੀਂ, ਬਣਾਵਾਂਗੇ ਤੁਹਾਡੇ ਕੋਲ ਚੁੱਲ੍ਹੇ, ਹੈ ਨਾ। ਹਜੇ ਸੈਟਿੰਗ ਪੂਰੀ ਕਰਨੀ ਹੈ ਹਜੇ ਮੈਂ ਇਹਦੀ, ਤਾਂ ਫੇਰ ਚੁੱਲ੍ਹਾ ਬਣਾਉਣਾ ਆ, ਤੇ ਫੇਰ ਮੈਨੂੰ ਕੋਈ ਡਰ ਨਾ ਰਹੂਗਾ ਨਾ ਢੱਕਣ ਦਾ ਹੈਗਾ ਨਾ, ਤੇ ਉੱਪਰ ਛੱਤ ਹੋਊਗੀ ਤਾਂ ਫੇਰ ਸਹੀ ਆ। ਤੇ ਇੱਥੇ ਬਣਾਵਾਂਗੇ ਸਿੱਧਾ ਲੋ ਚੁੱਲ੍ਹਾ ਇੱਧਰ ਨੂੰ। ਤੇ ਬਸ ਇਹ ਵੀ ਵਧੀਆ ਚੱਕਵਾਂ ਚੁੱਲ੍ਹਾ, ਤੇ ਇਹ ਹੁਣ ਥੋੜ੍ਹਾ ਟੁੱਟ ਗਿਆ ਆ, ਤੇ ਆਹ ਟੁੱਟ ਗਈਆਂ ਸਾਈਡਾਂ ਇਹਦੀਆਂ, ਤੇ ਕਾਫੀ ਟਾਈਮ ਹੋ ਗਿਆ ਇਹਨੂੰ ਲਿਆਂਦੇ ਨੂੰ ਵਿਚਾਰੇ ਨੂੰ, ਤੇ ਔਖਾ ਆ। ਇਹਦੀ ਇਹ ਮੌਜ ਹੋ ਜਾਂਦੀ, ਜਿੱਥੇ ਚੱਕ ਕੇ ਮਰਜ਼ੀ ਇਹਨੂੰ ਲੈ ਜਾਓ ਤੇ ਸੌਖਾ ਹੋ ਜਾਂਦਾ। ਤੇ ਬਹੁਤ ਵਧੀਆ ਕੰਮ ਇਹ। ਦੇਖੋ, ਇੱਥੇ ਬਜਵਾਂ ਸੇਕ ਹੁੰਦਾ, ਚੀਜ਼ ਮਿੰਟੋ ਮਿੰਟ ਬਣ ਜਾਂਦੀ ਆ, ਹੈ ਨਾ। ਤੇ ਅੱਗੇ ਵਧੀਆ ਟੱਬਰ ਵੱਡੇ ਵੱਡੇ ਹੁੰਦੇ ਸੀ, ਚੁੱਲ੍ਹੇ ਬਾਲਣੇ ਤੇ ਜਿੰਨੇ ਮਰਜ਼ੀ ਪ੍ਰਾਹੁਣੇ ਆ ਜਾਣ, ਕੋਈ ਟੈਨਸ਼ਨ ਨਹੀਂ, ਤੇ ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਇਕੱਠੇ ਰਹਿਣਾ। ਉਬਲ ਹੀ ਗਿਆ ਫਿਰ। ਲਓ ਜੀ, ਦੁੱਧ ਉਬਲ ਗਿਆ, ਹੁਣ ਰੱਖਦੇ ਆਂ ਦਾਲ। ਲਓ ਜੀ, ਹੁਣ ਦੁੱਧ ਉਬਾਲ ਲਿਆ ਮੈਂ ਤੇ ਕੁਛ ਉਬਲ ਵੀ ਗਿਆ ਥੋੜ੍ਹਾ, ਚੁੱਲ੍ਹੇ 'ਚ ਵੀ ਪੈ ਗਿਆ। ਚਲੋ ਖੈਰ, ਇਹ ਚੀਜ਼ ਡੁੱਲਣੀ ਡੋਲ੍ਹਣੀ ਹੁੰਦੀ ਆ, ਹੈ ਨਾ, ਉਹ ਡੁੱਲ੍ਹ ਕੇ ਜਾਣੀ ਹੁੰਦੀ ਆ। ਤੇ ਹੁਣ ਰੱਖਤੀ ਦਾਲ।
ਹੁਣ ਰੱਖਤੀ ਦਾਲ, ਤੇ ਹੁਣ ਦਾਲ ਹੌਲੀ ਹੌਲੀ ਬਣੀ ਜਾਊਗੀ। ਮੈਨੂੰ ਆਹ ਢੱਕਣ ਲਾ ਕੇ ਨਾ ਦਾਲ ਜਿੱਦਾਂ ਕਹਿ ਲਓ ਵਧੀਆ ਲੱਗਦੀ ਆ, ਤੇ ਕੁੱਕਰ ਸੀਟੀ ਲਵਾਉਣੀ ਤਾਂ ਮੈਨੂੰ ਬਹੁਤ ਹੋਰ ਤਰ੍ਹਾਂ ਲੱਗਦੀ ਆ। ਤੇ ਮੈਂ ਜਿੱਦਾਂ ਕਹਿ ਲਓ ਵੀ ਬਹੁਤ ਘੱਟ, ਯਾਨੀ ਮੈਨੂੰ ਇੱਦਾਂ ਦਾਲ ਨਾ ਢੱਕਣ ਲਾ ਕੇ ਤੇ ਵਧੀਆ ਲੱਗਦੀ ਆ। ਜਿੱਦਾਂ ਮੇਰੀ ਨਾਨੀ ਜੀ ਨੇ ਨਾ ਤੇ ਭੜੋਲੀ ਹੁੰਦੀ ਸੀਗੀ ਤੇ ਅੱਗ ਜਿੱਦਾਂ ਬਾਲਣੀ ਤੇ ਭੜੋਲੀ ਵਿੱਚ ਅੱਗ ਪਾ ਕੇ ਰੱਖ ਕੇ ਹੈ ਨਾ, ਤੇ ਉੱਤੇ ਦਾਲ ਰੱਖ ਦੇਣੀ, ਹੌਲੀ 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 ਸਾਰੀ ਦਿਹਾੜੀ ਬਣਦੀ ਰਹਿਣੀ। ਦਾਲ ਕਿਤੇ ਬਣਨੀ, ਉਹ ਮੂੰਹੋਂ ਲੱਥਣੀ ਨਾ, ਇੰਨੀ ਸੋਹਣੀ ਦਾਲ ਆ ਨਾ, ਐਨ ਲੰਗਰ ਵਰਗੀ ਦਾਲ ਬਣਨੀ ਉਹ। ਤੇ ਬਹੁਤ ਜਾਣੀ ਵਧੀਆ ਹੁੰਦੇ ਬਣਾਉਂਦੇ ਹੁੰਦੇ ਸੀਗੇ। ਤੇ ਚਲੋ ਖੈਰ ਟਾਈਮ ਟਾਈਮ ਦੀ ਗੱਲ ਆ, ਤੇ ਉਹ ਟਾਈਮ ਕਿੱਥੋਂ ਲੱਭਣੇ ਹੁਣ, ਕਿੱਥੋਂ ਨਹੀਂ, ਹੈ ਨਾ। ਤੇ ਜਿਹੜੀ ਚੁੱਲ੍ਹੇ ਦੀ ਚੀਜ਼ ਹੁੰਦੀ ਨਾ, ਦਾਲ ਹੁੰਦੀ ਇੱਕਦਮ ਬਹੁਤ ਟੇਸਟੀ, ਬਹੁਤ ਵਧੀਆ ਬਣਦੀ ਆ ਤੇ ਓਕੇ ਬਣਦੀ ਆ। ਤਾਂ ਵੈਸੇ ਮੈਂ ਨਾਲ ਆਹ ਬਾਲੇ ਟੁੱਟੇ ਜਿਹੇ ਸੀਗੇ, ਨਾਲ ਲਾਤੇ ਆ। ਮੈਂ ਕਿਹਾ ਮੀਂਹ ਦਾ ਵੀ ਕੋਈ ਮੌਸਮ ਦਾ ਪਤਾ ਨਹੀਂ ਹੁੰਦਾ ਕਿਤੇ, ਪਹਿਲਾਂ ਪਹਿਲਾਂ ਚੱਲ ਬਣਾ ਲਵਾਂ ਨਾ, ਵਧੀਆ ਗੱਲ ਆ। ਤਾਂ ਦੇਖੋ ਫੂਕਣਾ ਵੀ ਰੱਖਿਆ ਮੈਂ। ਸਾਡੀ ਰੀਤ, ਸਾਡੀ ਨਾ ਦੋਹਤੀ ਆ, ਇਟਲੀ ਗਈ ਆ ਉਹ, ਤੇ ਪਿਛਲੇ ਸਾਲ ਦੀਆਂ ਵੀਡੀਓ ਮੈਂ ਦੇਖਦੀ ਹੁੰਦੀ ਉਹਦੀਆਂ। ਉਦੋਂ ਚੁੱਲ੍ਹਾ ਯਾਨੀ ਘਰ ਹੁੰਦਾ ਸੀਗਾ ਤੇ ਉਦੋਂ ਥਾਂ ਵੀ ਹੁੰਦਾ ਸੀ ਬਥੇਰਾ। ਹੁਣ ਚਲੋ ਖੈਰ ਇੱਦਾਂ ਹੀ ਆ। ਤੇ ਚੁੱਲ੍ਹੇ ਦੇ ਮੂਹਰੇ ਬਹਿ ਕੇ ਨਾ ਇੱਦਾਂ ਨਾ ਫੂਕਾਂ ਮਾਰਿਆ ਕਰਕੇ ਉਹਦੀ ਮੈਂ ਵੀਡੀਓ ਬਣਾਈ ਆ। ਤੇ ਨਿਆਣੇ ਚਲੋ ਰੌਣਕਾਂ ਹੁੰਦੀਆਂ ਘਰਾਂ ਦੀਆਂ ਨਾ। ਤੇ ਸਾਡੇ ਕੋਲ ਰਹਿੰਦੀ ਹੁੰਦੀ ਸੀਗੀ ਉਹ, ਪਿਛਲੇ ਤੋਂ ਪਿਛਲੇ ਸਾਲ ਗਈ ਮੇਰਾ ਖਿਆਲ। ਤੇ ਬਹੁਤ ਪਿਆਰੀ ਧੀ ਆ ਸਾਡੀ ਉਹ। ਤੇ ਹੁਣ ਖੈਰ ਸਿਆਣੀ ਹੋ ਗਈ ਤੇ ਹੁਣ ਨਹੀਂ ਉਹ ਬਹੁਤੀ ਗੱਲਬਾਤ ਕਰਦੀ ਹੈਗੀ। ਛੋਟੀ ਹੁੰਦੀ ਸਾਡੇ ਕੋਲ ਰਹੀ ਆ, ਸਾਡੇ ਕੋਲ ਰਹਿਣਾ ਉਹਨੇ, ਇੱਥੇ ਸੌਂ ਸੂ ਜਾਣਾ, ਇੱਥੇ ਖਾ ਪੀ ਲੈਣਾ। ਵਧੀਆ ਟਾਈਮ ਲੰਘ ਗਿਆ ਜਿੰਨਾ ਵੀ ਲੰਘਿਆ। ਤੇ ਸਾਲ ਡੇਢ ਸਾਲ ਲੰਘਿਆ ਸਾਡੇ ਕੋਲ, ਸਾਨੂੰ ਪਤਾ ਲੱਗਾ ਨਹੀਂ ਕਿੱਦਾਂ ਲੰਘਿਆ ਇੰਨਾ ਟਾਈਮ, ਹੈ ਨਾ। ਤਾਂ ਹੁਣ ਬਿਲਕੁਲ ਵਧੀਆ। ਇਹਦੇ ਵਿੱਚ ਮੈਂ ਹਲਦੀ, ਹਰੀਆਂ ਮਿਰਚਾਂ, ਲੂਣ, ਥੋੜ੍ਹਾ ਤੇਲ ਪਾਤਾ ਤੇ ਚਲੋ ਮੈਂ ਕਿਹਾ ਬਣਦੀ ਰਹੂਗੀ। ਤੇ ਜੇ ਉਹ ਤੜਕੇ 'ਚ ਪਾਵਾਂਗੇ ਮਸਾਲਾ ਤੇ ਟਮਾਟਰ ਤਾਂ ਵੈਸੇ ਪਾਉਂਦੇ ਨਹੀਂ ਗਰਮੀ ਕਰਕੇ ਨਾ। ਦੇਖੋ, ਦਾਲ ਮੇਰੀ ਬਣਦੀ ਪਈ ਆ, ਅੱਗ ਮੈਂ ਬਾਲ ਦਿੱਤੀ ਆ ਤੇ ਮਿੰਟੋ ਮਿੰਟ ਬਣ ਜਾਣੀ ਜਿੱਦਾਂ ਕਹਿ ਲਓ। ਤੇ ਹੁਣ ਇੱਧਰ ਮੈਂ ਲੱਗੀ ਆ ਘਾਹ ਤੇ ਘਾਹ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਬਰਸਾਤੀ ਮੌਸਮ ਵਿੱਚ ਬਹੁਤ ਹੁੰਦਾ ਘਾਹ, ਤੇ ਮੈਂ ਪੱਟਦੀ ਰਹਿੰਦੀ। ਇੱਕ ਦਿਨ ਪੱਟ ਕੇ ਰੱਖਿਆ ਮੈਂ ਤੇ ਉਹ ਚੱਕਣ ਦਾ ਮੇਰਾ ਟਾਈਮ ਲੱਗਾ ਨਹੀਂ, ਉਹੀ ਘਾਹ ਫੇਰ ਦੁਬਾਰਾ ਜੰਮ ਗਿਆ ਉੱਥੇ। ਜਾਣੀ ਇੰਨਾ ਅੱਜ ਕੱਲ੍ਹ ਜਾਣੀ ਜਲਦੀ ਘਾਹ ਹੋ ਜਾਂਦਾ ਨਾ, ਤੇ ਘਾਹ ਪੱਟਦੀ ਰਹਿੰਦੀ ਆ ਤੇ ਉਹਨੇ ਫੇਰ ਹੋ ਜਾਂਦਾ ਮੀਂਹ ਦੇ ਨਾਲ, ਕਿਉਂ ਹੁਣ ਡੇਲੀ ਦਾ ਮੀਂਹ ਆਉਂਦਾ ਆ, ਤਾਂ ਹੁਣ ਕੀ ਕਰ ਸਕਦੇ ਆ। ਤੇ ਮੈਂ ਇੱਦਾਂ ਹੀ ਪੱਟਦੀ ਰਹਿੰਦੀ ਆ। ਚਲੋ ਮੈਂ ਕੀ ਕਰਨਾ ਵਿਹਲੀ ਬੈਠੀ ਨੇ, ਤੇ ਅੱਗ ਮੇਰੀ ਬਲੀ ਜਾਂਦੀ ਆ ਤੇ ਦਾਲ ਬਣੀ ਜਾਣ ਡਈ ਆ। ਚਲੋ ਸਾਫ਼ ਸਫਾਈ ਕੱਲ੍ਹ ਵਧੀਆ ਰਹਿੰਦੀ ਆ। ਤੇ ਸਾਡੀਆਂ ਫਿਊਚਰ ਪਲੈਨਿੰਗ ਬਹੁਤ ਆ ਹਜੇ, ਤੇ ਜਿਹੜੀ ਕੰਧ ਆ ਤੇ ਆਪਾਂ ਹਜੇ ਕਈ ਕੁਛ ਬਣਾਉਣਾ, ਕਈ ਸੈਟਿੰਗ ਕਰਨੀ, ਬਹੁਤ ਕੰਮ ਰਹਿੰਦੇ ਆ ਹਜੇ।
ਤੇ ਲਾਗੇ ਬਜਰੀ ਰੱਖੀ ਆ ਤੇ ਨਾਲੇ ਲਾਗੇ ਰੋੜੀ ਆ। ਇਹ ਉਦੋਂ ਜਦੋਂ ਚੌਂਕਾ ਬਣਾਇਆ ਸੀ, ਬਚ ਗਈ ਸੀਗੀ। ਤੇ ਹੁਣ ਜਿਹੜਾ ਅਗਲਾ ਜਾਣੀ ਮਿਸਤਰੀ ਦਾ ਕੰਮ ਆ, ਫੇਰ ਵਰਤੀ ਜਾਊਗੀ ਚੀਜ਼ ਹੈ ਨਾ। ਚਲੋ ਬਚੀ ਹੋਵੇ ਤਾਂ। ਤੇ ਇੱਧਰ ਘਾਹ ਪੁੱਟ ਲਿਆ ਮੈਂ ਤਾਂ, ਪਰ ਫਿਰ ਵੀ ਘਾਹ ਰਹੀ ਜਾਂਦਾ ਸੀਗਾ ਤੇ ਇੱਦਾਂ ਮੈਂ ਪੁੱਟਦੀ ਰਹਿੰਦੀ ਹਾਂ ਤੇ ਵਧੀਆ ਲੱਗਦਾ। ਨਾ ਘਾਹ ਪੁੱਟੋ ਤਾਂ ਫਿਰ ਅੱਜ ਕੱਲ੍ਹ ਤੈਨੂੰ ਪਤਾ ਵੀ ਬਰਸਾਤੀ ਮੌਸਮ ਆ ਤੇ ਜਾਨਵਰ ਆ ਕੇ ਛੁਪ ਜਾਂਦੇ ਆ ਤੇ ਫਿਰ ਹੋ ਜਾਂਦਾ ਮੁਸ਼ਕਲ ਬਹੁਤ ਜ਼ਿਆਦਾ ਹੈ ਨਾ। ਤੇ ਘਾਹ ਵੀ ਬਰੀਕ ਬਰੀਕ ਆ ਤੇ ਪੱਟੋ ਤੇ ਛੇਤੀ ਪੱਟ ਵੀ ਨਹੀਂ ਹੁੰਦਾ ਹੈਗਾ ਤੇ ਬਹੁਤ ਮੁਸ਼ਕਲ ਹੋ ਜਾਂਦਾ ਆ। ਤੇ ਸਾਫ਼ ਸਫਾਈ ਅੱਜ ਕੱਲ੍ਹ ਦੇ ਟਾਈਮ ਵਿੱਚ ਕਰਦੇ ਰਹਿਣਾ ਚਾਹੀਦਾ ਆ ਤੇ ਵਧੀਆ ਲੱਗਦੀ ਆ। ਇਹ ਘਾਹ ਝਾੜ ਝਾੜ ਕੇ ਮੈਂ ਪਸ਼ੂਆਂ ਨੂੰ ਪਾ ਦੇਣਾ, ਉਹਨਾਂ ਨੇ ਖਾ ਲੈਣਾ। ਜਿਹੜੀ ਮਿੱਟੀ ਉਹ ਛੱਡ ਦੇਣੀ, ਮਿੱਟੀ ਵਾਲਾ ਘਾਹ ਜਿੱਦਾਂ ਕਹਿ ਲਓ। ਤੇ ਸਾਫ਼ ਸਫਾਈ ਚਲੋ ਹੋ ਜਾਂਦੀ ਆ ਤੇ ਵਧੀਆ ਲੱਗਦਾ ਆ। ਤੇ ਤੁਸੀਂ ਵੀ ਜ਼ਰੂਰ ਆਪਣੇ ਆਲੇ ਦੁਆਲੇ ਸਾਫ਼ ਸਫਾਈ ਰੱਖਿਆ ਕਰੋ ਜੀ। ਤੇ ਬਰਸਾਤਾਂ ਦੇ ਮੌਸਮ ਵਿੱਚ ਮੱਛਰ ਮੱਖੀ ਬਹੁਤ ਹੁੰਦਾ, ਕੁਤੜੀ ਬਹੁਤ ਹੁੰਦੀ ਆ। ਤੇ ਇਸ ਕਰਕੇ ਮੈਂ ਕਿਹਾ ਚਲੋ ਫ੍ਰੀ ਕਦੋਂ ਟਾਈਮ ਰੱਖਣਾ ਤੇ ਇਹਨੂੰ ਟਾਈਮ ਨੂੰ ਬਿਜੀ ਰੱਖੋ ਹੈ ਨਾ। ਤੇ ਬਿਜੀ ਜਿਹੜਾ ਮਨ ਹੁੰਦਾ ਆਪਣਾ ਤੇ ਸਹੀ ਰਹਿੰਦਾ ਨਾ। ਤੇ ਵਿਹਲਾ ਮਨ ਕਹਿੰਦੇ ਹੁੰਦੇ ਸ਼ੈਤਾਨ ਦਾ ਘਰ, ਉਹ ਹਿਸਾਬ।
ਇਹ ਆ ਮੋਨਾ, ਇਹ ਪਿੰਡ ਖਾੜੇ ਤੋਂ ਆਉਂਦਾ ਆ। ਇੱਧਰ ਆ ਓਏ। ਸਬਜ਼ੀ ਵੀ ਜਾਇਜ਼ ਰੇਟ ਤੇ ਦਿੰਦਾ ਆ। ਸਬਜ਼ੀ ਇੱਥੋਂ ਲਿਆ ਕਰੋ ਸਾਰੇ ਜਾਣੇ, ਰੇਨੂ ਆ ਖਾੜੇ ਤੋਂ।
ਪਤਾ ਕਿਸੇ ਨਾਲ ਲੜਦਾ ਬਹੁਤ ਹੈ ਇਹ।
ਤੇ ਲੜਾਈ ਚਲੋ ਇਹਨੂੰ ਗੁੜਤੀ ਮਿਲੀ ਹੈ, ਤੂੰ ਲੜਨਾ ਹਜੇ ਗਾਗਣਾ ਪੈਣਾ।
ਸਾਡੇ ਪਿੰਡ ਸਾਡੇ ਪਿੰਡ ਆ ਕੇ ਲੜਦਾ ਬੜਾ ਤੇ ਇਹ ਤੇ ਕੰਪਲੇਨ ਕਰਨੀ ਅਸੀਂ।
ਆਹ ਤੁਹਾਨੂੰ ਦਿਖਾਉਂਦੇ ਆ ਮੋਨੇ। ਆ ਮੋਨਾ ਆ, ਇਹਦਾ ਨਾਮ ਮੋਨਾ ਆ।
ਹੈਪੀ ਆ ਜਿਹੜਾ।
ਤੇ ਕੰਮ ਵੀ ਇਹਦਾ ਵਧੀਆ ਹੈ ਸਬਜ਼ੀ ਦਾ। ਸਬਜ਼ੀ ਇੱਥੋਂ ਲਿਆ ਕਰੋ ਸਾਰੇ ਬੋਪਰਾਵਾਂ ਵਾਲੇ, ਸਰਾਵਾਂ ਵਾਲੇ, ਖਾੜੇ ਵਾਲੇ, ਕਿਉਂਕਿ ਸਬਜ਼ੀ ਸਸਤੀ ਦਿੰਦਾ ਬਹੁਤ ਇਹ।
ਸਹੀ ਗੱਲ ਹੈ। ਸਬਜ਼ੀ
ਇਹ ਕਹਿੰਦਾ ਮੈਨੂੰ ਕੋਈ ਬਚੇ ਚਾਹੇ ਨਾ ਬਚੇ।
ਮੈਂ ਪੁੰਨ ਕਰਨਾ ਆ।
ਇਹ ਕਹਿੰਦਾ ਮੇਰੇ ਕੋਲ ਬਚਣਾ ਨਾ ਬਚੇ ਕੱਖ ਨਾ ਮੈਨੂੰ ਸਬਜ਼ੀ ਚੋਂ, ਪਰ ਮੈਂ ਲੋਕਾਂ ਨੂੰ ਭੁੱਖੇ ਨਹੀਂ ਰਹਿਣ ਦੇਣਾ।
ਹਾਂ, ਸਹੀ ਗੱਲ ਹੈ।
ਗਾਂਹ ਆ ਜਾ।
ਸੇਵਾ ਕਰਨਾ, ਕਾਰ ਸੇਵਾ ਕਰਨੀ ਹੈ ਨਾ।
ਉਹ ਬਸ।
ਕਹਿੰਦਾ ਮੈਂ ਕਿਸੇ ਤੋਂ ਕੁਛ ਨਹੀਂ ਲੈਣਾ ਹੈਗਾ।
ਹਾਂ, ਸਹੀ ਗੱਲ ਆ।
ਇਹ ਇੱਕ ਆ ਆ।
ਇੱਕ ਉਹ ਸਬਜ਼ੀ ਵਾਲਾ
ਇਹ ਸੇਬਾਂ ਤੋਂ ਆਲੂਆਂ ਤੇ ਆ ਗਿਆ। ਇਹਦੇ ਇੰਨੇ ਸੇਬ ਵਿਕਦੇ ਸੀਗੇ, ਦਿਹਾੜੀ ਦੇ 20-20 ਕਿਲੋ ਸੇਬ ਵਿਕ ਜਾਂਦੇ ਸੀਗੇ।
ਜ਼ਿਆਦਾਤਰ ਕੀ ਕਰ ਲਈ ਉਹਨੇ?
ਆਲੂ ਖਰੇ ਕੋਈ ਲੈਂਦਾ ਨਹੀਂ ਇੱਥੋਂ।
ਤੂੰ ਭਿੰਡੀ ਦੇਖ।
ਆਹ ਭਿੰਡੀ ਦਿਖਾ ਮੈਨੂੰ ਪਹਿਲਾਂ ਕਿੱਦਾਂ ਦੀ ਆ।
ਦੇਖੋ ਭਿੰਡੀਆਂ ਇਹਦੀਆਂ।
ਵਾਹ ਵਾਹ, ਭਿੰਡੀ ਤਾਂ ਵਧੀਆ ਤਾਜ਼ੀ ਆ ਭਿੰਡੀ ਤਾਂ।
ਸਪੈਸ਼ਲ ਤੜਾ ਕੇ ਲਿਆਉਂਦਾ ਇਹ।
ਆ ਸਾਡੀ ਗਲੀ 'ਚ ਭਾਈ ਭਾਈ ਇਕੱਠੇ ਹੋ ਗਏ, ਇੱਕ ਆਹ ਦੇਖ ਲਓ ਭਾਈ।
ਇੱਧਰ ਦੇਖੋ ਵੀ ਸੋਹਣਾ ਵੀ ਆ ਗਿਆ।
ਤੁਹਾਡੇ ਘਰ ਕਰਮ ਵਾਲੇ ਘਰ ਆ।
ਨਹੀਂ, ਇਹਨਾਂ ਦੀ ਇੰਟਰੋਡਕਸ਼ਨ ਆ, ਕਿਹੜੇ ਪਿੰਡ ਤੋਂ ਆ ਇਹ?
ਇਹ ਹੈਗਾ ਸੋਹਣਾ ਖਾੜੇ ਤੋਂ, ਪਹਿਲਾਂ ਉਹ ਮੇਤਲੀ ਰਹਿੰਦਾ, ਮੇਤਲੀ ਰਹਿੰਦਾ ਨਾ ਹੁਣ।
ਅੱਛਾ, ਮੇਤਲੀ।
ਬੜਾ ਬੰਦਾ ਨਾਈਸ ਆ, ਇਹਨੂੰ ਨਾ
ਪੁਰਾਣੇ ਆ ਭਾਜੀ ਹੁਣੀ, ਕਾਫੀ ਪੁਰਾਣੇ ਆ।
ਹੁਣ ਤਾਂ ਇਹ ਛੋਟੇ ਛੋਟੇ ਹੁੰਦੇ ਸੀਗੇ, ਸਾਨੂੰ ਕਾਫੀ ਵੱਡਾ ਉਮਰ ਤੇ ਪਹਿਲਾਂ ਤੋਂ ਆਉਂਦਾ ਇੱਥੇ ਸਾਡੇ ਕਾਫੀ ਬਹੁਤ ਸਮੇਂ ਤੋਂ।
ਆਪਣੇ ਵੀ ਬਣਾਣਾ।
ਕੋਈ ਮੈਂ ਬਣਾਉਂਗੀ ਮੈਂ ਆਪ ਵੀ।
ਬਣਾਉਣ ਵਾਲੇ।
ਤੇ ਬਹੁਤ ਚਿਰ ਦਾ ਆ ਇਹ। ਦੇਖੋ ਜੀ, ਇੱਕ ਹੋਰ ਖਾਸੀਅਤ ਇਸ ਬੰਦੇ ਵਿੱਚ ਹੈਗੀ ਆ, ਇਹ ਰਿਸ਼ਤੇ ਵੀ ਕਰਾਉਂਦਾ ਆ।
ਆ ਸਹੀ ਗੱਲ, ਵਿਚੋਲਾ।
ਕੋਈ ਵਿਚੋਲੇ ਦੀ ਲੋੜ ਹੋਵੇ, ਰਿਸ਼ਤਾ ਨਾ ਹੁੰਦਾ ਕਿਤੇ, ਇਹਨੂੰ ਜ਼ਰੂਰ ਮਿਲੋ। ਨਾਂ ਤਾਂ ਸੋਹਣਾ ਹੀ ਆ ਭਾ। ਹਾਂ, ਨਾਂ ਸੋਹਣਾ।
ਨਾਂ ਸੋਹਣਾ, ਅੱਛਾ।
ਮੇਤਲਾ, ਐਡਰੈਸ ਪੂਰਾ ਆ।
ਸਹੀ ਗੱਲ।
ਤੇ ਖਾੜੇ ਰਹਿੰਦਾ ਪਹਿਲਾਂ।
ਪਰ ਇੱਕ ਇਹ ਵੀ ਗੱਲ, ਰਿਸ਼ਤੇ ਪੈਸਾ ਨਾਲ ਹੁੰਦੇ, ਫ੍ਰੀ ਨਹੀਂ ਕਰਾਉਂਦੇ।
ਇਹ ਤੇ ਸਾਰੀ ਦੁਨੀਆ ਲੈਂਦੀ।
ਅੱਜ ਕੱਲ੍ਹ ਚੱਲਦਾ ਨਾ।
ਬਿਜ਼ਨਸ ਬਣ ਗਿਆ।
ਚੱਲਦਾ ਅੱਜ ਕੱਲ੍ਹ।
ਦੇਖੋ ਜੀ, ਸਾਰੀ ਦੁਨੀਆ ਲੈਂਦੀ, ਕੋਈ 2 ਲੱਖ ਲੈਂਦਾ ਆ, ਇਹਦੇ ਚੱਲ ਲੈਂਦਾ 50 ਕੁ ਹੋਊਗਾ।
ਸਹੀ ਗੱਲ ਆ।
ਕੱਪੜੇ ਲੀੜੇ ਜੋਗੇ।
ਨਾਲੇ ਰਿਸ਼ਤੇ ਦਾ ਕਹੀਏ, ਉਹਦੇ ਪੈਸੇ ਦੇ ਕੇ ਠਰ ਜਾਣਾ, ਕਹਿੰਦੇ ਵਿਆਹ ਹੋ ਜਾਣਾ।
ਨਹੀਂ ਜੀ, ਜਿਨ੍ਹਾਂ ਨੇ ਕਰਾਉਣਾ ਪੈਸੇ ਦੇ ਕੇ ਕਰ لیندے آ۔
ਲੱਖਾਂ ਰੁਪਈਆ ਦੇ ਦਿੰਦੇ ਰਿਸ਼ਤਿਆਂ ਲਈ।
ਸਹੀ ਗੱਲ ਐ।
20-25 ਹਜ਼ਾਰ ਰੁਪਈਆ ਸਾਰਾ।
ਜਾਇਜ਼ ਰੇਟ ਹੈ ਨਾ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਕੀ ਹਾਲ ਚਾਲ ਐ?
ਪਿੰਡ ਮਿੱਤਲੇ ਆ।
ਆਹ ਦੇਖੋ ਜੀ, ਮਾਤਾ ਆਈ ਗਈ।
ਸਹੀ ਗੱਲ ਆ, ਸਹੀ ਗੱਲ ਆ।
ਉਹ ਮੁੰਡਾ ਮੋਨਾ ਆ, ਉਹ ਖਾੜੇ, ਉਹ ਵੀ ਖਾੜੇ ਤੋਂ ਹੀ ਆ।
ਇਹ ਸਾਰੇ ਜਿੱਦਾਂ ਨਾ ਭਾਜੀ ਹੋਣੀ ਪੁਰਾਣੇ ਹੀ ਆ, ਇਹ ਭੇਤੀ ਆ, ਅਸੀਂ ਇਹਨਾਂ ਦੇ ਭੇਤੀ, ਸਾਡੇ ਭੇਤੀ ਆ।
ਸੇਬ ਇਹਨੇ ਬਹੁਤ ਚਿਰ ਵੇਚੇ ਆ, ਫਲ ਫਰੂਟ ਵੇਚਦਾ ਪਹਿਲਾਂ, ਹੁਣ ਆਲੂਆਂ ਤੇ ਆ ਗਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਪਤਾ ਨਹੀਂ ਕੀ ਹੋ ਗਿਆ।
ਆਹ ਸਾਈਜ਼ ਆਲੂ ਤੇ ਆਪਾਂ ਵੀ ਲੈਣਾ ਆ, ਕਿਸੇ ਨੇ ਕਿਹਾ ਹੋਇਆ ਆ ਬੀਜਣ ਲਈ। ਤੇ ਚਲੋ ਵਧੀਆ ਗੱਲ ਆ।
ਕਿੱਦਾਂ ਜੀ?
ਮਿਹਨਤ ਕਰਦਾ ਆ। ਆਲੂ, ਜੋਤੀ ਆਲੂ ਆ ਇਹਦੇ ਕੋਲ।
ਵਧੀਆ ਗੱਲ, ਮਿਹਨਤ ਕਰਨੀ ਚਾਹੀਦੀ ਐ।
ਨਾਲੇ ਸਾਡਾ ਪੁਰਾਣਾ ਸੱਜਣ ਮਿੱਤਰ ਆ।
ਸਹੀ ਗੱਲ ਆ।
ਇੱਕ ਇਹ ਹੋਇਆ, ਇੱਕ ਉਹ ਮਗਲਾ ਮੋਨਾ ਹੋਇਆ, ਇੱਕ ਇਹਦੇ ਪਿੰਡ ਦਾ ਹੋਰ ਆਉਂਦਾ ਹੁੰਦਾ।
ਪਰ ਇੱਕ ਗੱਲ ਆ, ਜਦੋਂ ਭਾਜੀ ਹੁਣੀ ਨਾ ਵਿਆਹ ਕਦੇ ਰਿਸ਼ਤਾ ਕਰਾਉਂਦੇ, ਟੌਹਰ ਦੇਖਣ ਵਾਲੀ ਹੁੰਦੀ ਨਾ ਜੀ।
ਉਦੋਂ ਪੱਗ ਤੇ ਕਲਗੀ ਲਾਈ ਹੁੰਦੀ ਆ।
ਪ੍ਰਾਹੁਣਾ ਇਹੋ ਹੁੰਦਾ ਹੋਣਾ।
ਪ੍ਰਾਹੁਣਾ ਇਹ ਹੁੰਦਾ ਆ। ਉਹ ਭੁਲੇਖੇ ਨਾਲ ਪ੍ਰਾਹੁਣੇ ਦੇ ਕਲਗੀ ਇਹਦੇ ਲਾ ਦਿੰਦੇ।
ਪਤਾ ਨਹੀਂ ਕਿਹਦੇ ਵਿਆਹ 'ਚ ਰਿਸ਼ਤਾ ਕਰਾ, ਇਹਨਾਂ ਵੀ ਦੇਖਿਆ ਸੀ, ਬੜੀ ਟੌਹਰ ਕੱਢੀ ਵੀ।
ਉਹ ਟਿੱਬੀ ਦੇ ਕਰਾ ਰਿਸ਼ਤਾ ਇਹਨੇ, ਉਹਦਾ ਮੁੰਡਾ ਗਿਆ ਆ, ਇਹ ਮੇਰਾ ਖਿਆਲ ਫਰਾਂਸ ਗਿਆ, ਵਿੱਕੀ, ਵਿੱਕੀ।
ਬਸ ਬਸ, ਅੱਛਾ ਅੱਛਾ, ਠੀਕ ਐ, ਤਾਂ ਹੀ ਫਿਰ ਇੱਥੇ ਪਿੰਡ ਹੀ ਆਪਣੇ ਦੇਖਿਆ ਨਾ।
ਪੱਗ ਇਹਦੀ ਫੁੱਲਦਾਰ ਹੁੰਦੀ ਆ। ਤੇ ਦੇਖੋ ਜੀ, ਕੰਮ ਕਰਦੇ ਬੰਦੇ ਟੌਹਰ ਨਹੀਂ ਹੁੰਦਾ, ਜਦੋਂ ਬੰਦਾ ਨਹਾ ਧੋ ਕੇ ਕਿਤੇ ਜਾਂਦਾ, ਉਦੋਂ ਟੌਹਰ ਹੁੰਦਾ।
ਉਦੋਂ ਹੁੰਦਾ, ਸਹੀ ਗੱਲ, ਕੰਮ 'ਚ।
ਸਾਡਾ ਵੀ ਹੁੰਦਾ, ਇਹਦਾ ਵੀ ਹੁੰਦਾ, ਹੁਣ ਸਾਡਾ ਹਾਲ ਦੇਖ ਲਓ।
ਪੱਠਿਆਂ 'ਚ।
ਜਿੱਦਾਂ ਨਾ ਉਹ ਐਵੇਂ ਉਜੜੇ ਹੁੰਦੇ ਆ।
ਚਲੋ ਵਧੀਆ, ਸਾਰੇ ਠੀਕ ਰਹਿਣ, ਖੁਸ਼ ਰਹਿਣ। ਪਾ ਮੈਨੂੰ ਦੇ ਦੇ, ਭਿੰਡੀਆਂ ਦੇ ਦੇ। ਹੁਣ ਗੱਲਾਂ ਗੱਲਾਂ ਚੇਤਾ ਭੁੱਲ ਜਾਵੇ। ਹਾਂਜੀ, ਦੇਖੋ ਜੀ, 3, 3:30 ਦਾ ਹੋ ਗਿਆ ਟਾਈਮ ਤੇ ਸਾਡੇ ਜਿੱਦਾਂ ਕਹਿ ਲਓ ਸਵੇਰੇ ਨਹੀਂ ਮੀਂਹ ਆਇਆ ਤਾਂ ਹੁਣ ਮੀਂਹ ਆ ਗਿਆ। ਤੇ ਮੀਂਹ ਨੇ ਹਾਜ਼ਰੀ ਜ਼ਰੂਰ ਲਵਾਈ ਆ ਵੀ ਅੱਜ ਮੈਂ ਆਉਣਾ ਹੀ ਆਉਣਾ, ਚਾਹੇ ਸਵੇਰ ਨੂੰ ਆਵਾਂ, ਚਾਹੇ ਸ਼ਾਮ ਨੂੰ ਆਵਾਂ। <laughs> ਦੇਖੋ ਜੀ, ਹੁਣ ਮੀਂਹ ਪੈਣ ਡਿਆ। ਬਹੁਤ ਸੋਹਣਾ ਦਿਨ ਲੱਗਣ ਡਿਆ ਸੀਗਾ ਤੇ ਬਹੁਤ ਵਧੀਆ ਦਿਨ ਸੀਗਾ ਤੇ ਅਚਾਨਕ ਮੀਂਹ ਆ ਗਿਆ। ਤੇ ਕੋਈ ਸਾਉਣ ਦੇ ਛਰਾਟੇ, ਵਾਕਈ ਗੱਲ ਸਹੀ ਆ, ਇਹ ਜਿਹੜੇ ਛਰਾਟੇ ਸਾਉਣ ਦੇ ਜਦੋਂ ਵੀ ਮਰਜ਼ੀ ਆ ਸਕਦੇ ਆ। ਤੇ ਦਾਲ ਮੈਂ ਬਣਾ ਲਈ ਸੀ, ਦਾਲ ਮੇਰੀ ਬਹੁਤ ਸਵਾਦ ਬਣੀ ਚੁੱਲ੍ਹੇ ਤੇ, ਤੇ ਇਸ ਕਰਕੇ ਮੈਂ ਚੁੱਲ੍ਹੇ ਤੇ ਦਾਲ ਬਣਾਈ ਸੀਗੀ ਵੀ ਸਵਾਦ ਬਣੇ, ਤੇ ਬਹੁਤ ਵਧੀਆ ਦਾਲ ਬਣੀ ਆ। ਤੇ ਉਹ ਮੈਂ ਤੜਕਾ ਹੁਣ ਲਾਉਣਾ ਉਹਨੂੰ, ਤੜਕਾ ਰਾਤ ਨੂੰ ਲਾਵਾਂਗੇ ਉਹਨੂੰ ਹੁਣ ਸ਼ਾਮ ਨੂੰ, ਯਾਨੀ ਰਾਤ ਨੂੰ ਖਾਣ ਨੂੰ। ਤੇ ਆਹ ਦੇਖੋ, ਮੀਂਹ ਦਾ ਤੁਹਾਨੂੰ ਖੜਕਾ ਸੁਣਦਾ ਹੋਊਗਾ। ਤੇ ਪਤਾ ਲੱਗਾ ਨਹੀਂ ਕਿਹੜੇ ਵੇਲੇ ਮੀਂਹ ਆ ਗਿਆ, ਹੈ ਨਾ। ਤੇ ਮੌਸਮ ਤਾਂ ਸਹੀ ਸੀ, ਓਕੇ ਸੀਗਾ। ਮੈਂ ਸਮਾਂ ਕਹਿਣ ਡਈ ਸੀ, ਮੈਂ ਕਿਹਾ ਸਵੇਰੇ ਸਾਡੇ ਮੀਂਹ ਨਹੀਂ ਆਇਆ ਹੈਗਾ ਤੇ ਰੱਬ ਕਿਤੇ ਸੁਣਦਾ ਹੋਣਾ ਆ। ਤੇ ਜੋ ਮੈਂ ਚਾਹੁੰਦੀ ਆ, ਰੱਬ ਉਹ ਵੀ ਕਿਤੇ ਸੁਣ ਲੇ ਮੇਰੇ ਲਾਗੇ ਹੋ ਕੇ, ਹੈ ਨਾ। ਜੋ ਮੇਰੇ ਦਿਲ ਦੀਆਂ ਗੱਲਾਂ ਆ, ਦਿਲ ਦਰਿਆ ਸਮੁੰਦਰ ਡੂੰਘੇ ਡੂੰਘੇ, ਕੌਣ ਦਿਲਾਂ ਦੀਆਂ ਜਾਣੇ, ਹੈ ਨਾ। ਤੇ ਪਰਮਾਤਮਾ ਕਹਿੰਦੇ ਜੋ ਆਪਾਂ ਦਿਹਾੜੀ 'ਚ ਬੋਲਦੇ, ਗੱਲਾਂ ਕਰਦੇ ਨੇ, ਇੱਕ ਇੱਕ ਗੱਲ ਤਾਂ ਪੂਰੀ ਪੱਕੀ ਹੁੰਦੀ ਹੁੰਦੀ ਹੈ ਨਾ, ਰੱਬ ਸੁਣਦਾ ਹੀ ਸੁਣਦਾ ਇੱਕ ਗੱਲ ਨੂੰ, ਹੈ ਨਾ। ਤੇ ਜਿੰਨੀਆਂ ਵੀ ਆਪਾਂ ਗੱਲਾਂ ਕਰਦੇ ਆਂ ਤੇ ਵਾਹਿਗੁਰੂ ਸੁਣੇ ਜਲਦੀ, ਹੈ ਨਾ, ਫਿਰ ਦਿਲ ਦੀ ਆਸ ਮੁਰਾਦ। ਤੇ ਵਧੀਆ ਗੱਲ ਆ। ਤੇ ਮੀਂਹ ਦੀਆਂ ਗੱਲਾਂ ਕਰਦੀ ਸੀ ਮੈਂ, ਮੀਂਹ ਨਹੀਂ ਆਇਆ। ਲਓ ਜੀ, ਮੀਂਹ ਵੀ ਆ ਗਿਆ ਤੇ ਵਧੀਆ ਹੋ ਗਿਆ ਮੌਸਮ, ਓਕੇ ਹੋ ਗਿਆ। ਪਰ ਲਾਈਟ ਹੈ ਨਹੀਂ ਸਾਡੇ, ਤੇ ਤਕਰੀਬਨ ਸਾਡੇ 1-1:30 ਵਜੇ ਦੀ ਲਾਈਟ ਗਈ ਆ, ਜਾਣੀ ਦੁਪਹਿਰ ਦੀ। ਹੁਣ ਤਾਂ ਸ਼ਾਮ ਦਾ ਟਾਈਮ ਹੋ ਗਿਆ, ਪੱਠੇ ਪੁੱਠਿਆਂ ਦਾ ਟਾਈਮ ਹੋ ਗਿਆ। ਤੇ ਹੁਣ ਘੁੱਟ ਚਾਹ ਪੀ ਕੇ ਮੈਂ ਤਾਂ ਹੁਣ ਪੱਠੇ ਪਾਉਣੇ ਆ ਇਹਨਾਂ ਨੂੰ, ਤੇ ਦੇਖਦੀਆਂ ਹੋਣੀਆਂ, ਆਵਾਜ਼ਾਂ ਮਾਰਦੀਆਂ ਹੋਣੀਆਂ। ਤੇ ਫਿਰ ਦਾਲ ਵੀ ਬਣੀ ਆ ਤੇ ਸਬਜ਼ੀ ਭਾਜੀ ਵੀ ਕੁਛ ਮੇਰੇ ਕੱਪੜੇ ਕੁਪੜੇ ਜੇ ਧੋਣ ਵਾਲੇ ਆ, ਇਹ ਮੈਂ ਡੋਬ ਦੇਣੇ ਆ ਤੇ ਸਬਜ਼ੀ ਬਣਾ ਕੇ ਫਿਰ ਕੱਪੜੇ ਧੋ ਦੇਣੇ ਆ। ਚਲੋ ਜੀ, ਸ਼ਾਮ ਪੈ ਜਾਣੀ ਆ ਤੇ ਏਦਾਂ ਦਿਨ ਬਸ ਪਾਸ ਹੋ ਜਾਣਾ ਐ। ਤੇ ਸਾਡੇ ਬਹੁਤ ਵਧੀਆ ਜਸਵੀਰ ਕੌਰ ਭੈਣ ਤੇ ਰਾਜ ਸਿੰਘ ਕਮੈਂਟ ਛੱਡਦੇ ਆ, ਵਿਦੇਸ਼ ਬੈਠੇ ਵੀ ਉਹ ਸਾਨੂੰ ਯਾਦ ਕਰਦੇ, ਸਾਨੂੰ ਦੇਖਦੇ ਸਾਨੂੰ, ਮੈਨੂੰ ਤਾਂ ਇਸ ਗੱਲ ਦੀ ਬੜੀ ਖੁਸ਼ੀ ਆ। ਤੇ ਉਹਨਾਂ ਨੂੰ ਪਿੰਡ ਯਾਦ ਆਉਂਦਾ ਕਿ ਉੱਥੋਂ ਗਏ ਆ ਨਾ, ਤੇ ਬਹੁਤ ਵਧੀਆ ਗੱਲ ਆ ਜੀ। ਵਲੌਗ ਜ਼ਰੀਏ ਜਾਣੀ ਤੁਹਾਡਾ ਸੰਪਰਕ ਸਾਡੇ ਨਾਲ ਬਣਿਆ ਰਹਿੰਦਾ ਆ। ਚਲੋ ਵਾਹਿਗੁਰੂ ਏਦਾਂ ਹੀ ਬਣਾਈ ਰੱਖੇ, ਹੈ ਨਾ। ਤੇ ਤੁਹਾਨੂੰ ਪਿੰਡ ਦੀ ਯਾਦ ਆਉਂਦੀ ਆ ਸਾਡੀਆਂ ਗੱਲਾਂ ਸੁਣ ਕੇ, ਸਾਡੇ ਵਲੌਗ ਦੇਖ ਕੇ। ਤੁਹਾਡੇ ਲਈ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਵਲੌਗ ਦੇਖਦੇ ਆ ਤੇ ਕਮੈਂਟ ਛੱਡਦੇ ਆ ਨਾ, ਤੇ ਬਹੁਤ ਵਧੀਆ ਲੱਗਦਾ ਆ। ਤੇ ਸੋਹਣਾ ਲੱਗਦਾ ਐ ਸਾਨੂੰ ਕਮੈਂਟ ਪੜ੍ਹ ਕੇ, ਉਹਨਾਂ ਦਾ ਰਿਪਲਾਈ ਕਰਕੇ, ਹੈ ਨਾ। ਹਾਂਜੀ, 6:30 ਦਾ ਹੋ ਗਿਆ ਟਾਈਮ ਤੇ ਮੈਂ ਕੱਲ੍ਹ ਵਾਲੀ ਵੀਡੀਓ ਹੁਣ ਅਪਲੋਡ ਕਰਕੇ ਹਟੀ ਆਂ। ਤੇ ਦੁਪਹਿਰੇ ਸਬਜ਼ੀ ਬਣਾ ਲਈ ਭਿੰਡੀਆਂ ਦੀ ਤੇ ਫਿਰ ਧਾਰ ਕੱਢੀ, ਫਿਰ ਦੁੱਧ ਗਰਮ ਕੀਤਾ। ਤੇ ਹੁਣ ਦੁੱਧ ਗਰਮ ਕਰਕੇ ਆਈ ਆਂ ਤੇ ਮੈਂ ਕਿਹਾ ਫਿਰ ਮੈਂ ਚੇਤਾ ਭੁੱਲ ਜਾਣਾ ਮੈਨੂੰ, ਤੇ ਫਿਰ ਦੁੱਧ ਜਿੱਦਾਂ ਕੱਲ੍ਹ ਉਬਲ ਜਾਣਾ ਆ ਤੇ ਸਵੇਰੇ ਵੀ ਉਬਲ ਗਿਆ ਸੀਗਾ। ਪਤਾ ਨਹੀਂ ਕੀ ਅੱਜ ਸਾਰੇ ਕੰਮ ਪੁੱਠੇ ਹੋ ਰਹੇ ਆ। ਤੇ ਚਲੋ ਖੈਰ, ਟਾਈਮ ਟਾਈਮ ਦੀ ਗੱਲ ਆ ਤੇ ਕੋਈ ਕੰਮ ਨਹੀਂ ਸਿੱਧ ਹੋਣ ਡਿਆ, ਸਾਰੇ ਪੁੱਠੇ ਹੁੰਦੇ ਕੰਮ ਨਾ। ਤੇ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਨਾ। ਦੇਖੋ ਜੀ, ਮਹਾਮਾਈ ਦੇ ਮੰਦਰ ਨਾ ਲੱਗਾ ਐ ਸਪੀਕਰ ਤੇ ਮਹਾਮਾਈ ਦਾ ਗੁਣਗਾਨ ਹੋ ਰਿਹਾ ਆ ਤੇ ਭੇਟਾਂ ਲੱਗੀਆਂ। ਤੇ ਅੱਜ ਹੈਗਾ ਮੰਗਲਵਾਰ, ਹੈ ਨਾ, ਤੇ ਅੱਜ ਤੇ ਮੈਥੋਂ ਨਹੀਂ ਜਾ ਹੋਇਆ ਤੇ ਫਿਰ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ ਮਹਾਮਾਈ ਦੇ ਮੰਦਰ। ਤੇ ਸਾਡੇ ਪਿੰਡ ਮਹਾਮਾਈ ਦਾ ਮੰਦਰ ਆ, ਸ਼ਿਵ ਜੀ ਦਾ ਵੀ ਮੰਦਰ ਆ ਤੇ ਯਾਨੀ ਕਾਫੀ ਪਿੰਡ ਸੋਹਣਾ ਵੱਡਾ ਆ ਤੇ ਬਹੁਤ ਵਧੀਆ ਪਿੰਡ ਆ ਸਾਡਾ, ਹੈ ਨਾ। ਤੇ ਵਾਹਿਗੁਰੂ ਦੀ ਕਿਰਪਾ ਬਹੁਤ। ਤੁਹਾਨੂੰ ਸਪੀਕਰ ਦੀ ਆਵਾਜ਼ ਸੁਣਦੀ ਹੋਊਗੀ। ਤੇ ਬਹੁਤ ਸੰਗਤ ਜਾਂਦੀ ਹੈ ਮੱਥਾ ਟੇਕਣ, ਔਰ ਜਾਣਾ ਵੀ ਚਾਹੀਦਾ, ਆਪਣੀ ਅਰਦਾਸ ਬੇਨਤੀ ਕਰਨੀ ਚਾਹੀਦੀ, ਮਹਾਮਾਈ ਤੋਂ ਮੰਗਣੀ ਚਾਹੀਦੀ ਆ। ਚਲੋ ਖੈਰ, ਪਹਾੜਾਂ 'ਚ ਦੂਰ ਤਾਂ ਨਹੀਂ ਜਾ ਹੁੰਦਾ ਹੈਗਾ, ਤੇ ਚਲੋ ਇੱਥੇ ਚੱਲ ਜਾਵੇ, ਚਲੋ ਵਧੀਆ ਅਰਦਾਸ ਬੇਨਤੀ ਹੋ ਜਾਂਦੀ ਨਾ। ਦੇਖੋ ਹਿਰਣੀ, ਇਹ ਮੇਰੇ ਮਗਰ ਹੀ ਆ ਗਈ, ਦੁੱਧ ਪੀ ਕੇ ਹਟੀ ਹੁਣ ਇਹ, ਤੇ ਇਹਦਾ ਟਾਈਮ ਆ ਸ਼ਾਮ ਦਾ ਵੀ ਦੁੱਧ ਇਹਨੇ ਪੀਣਾ ਪੀਣਾ ਹੁੰਦਾ ਨਾ। ਤੇ ਵਿਚਾਰੀ ਡਰਦੀ ਰਹਿੰਦੀ ਹੈ ਕਾਲੂ ਤੋਂ ਵੀ, ਤਾਂ ਸਵੀਟੀ ਤੋਂ ਵੀ, ਉਹ ਇਹਨੂੰ ਪੀਣ ਨਹੀਂ ਦਿੰਦੇ ਹੈਗੇ। ਤੇ ਫਿਰ ਮੈਂ ਇਹਨੂੰ ਚੋਰੀ ਪਾਉਂਦੀ ਹੁੰਦੀ ਆ ਵੀ ਲੈ ਫੜ ਤੂੰ ਪੀ ਲਾ, ਹੁਣ ਹੈ ਨਹੀਂ ਗੇ ਉਹ। ਤੇ ਇੱਦਾਂ ਇਹ ਵੀ ਕੁੱਤੇ ਵੀ ਆਪਸ ਵਿੱਚ ਜਿੱਦਾਂ ਕਹਿ ਲਓ ਜੈਲਸ ਕਰਦੇ ਆ, ਜਿੱਦਾਂ ਬੰਦੇ ਕਰਦੇ ਆ ਨਾ, ਉਹੀ ਹਿਸਾਬ ਇਹਨਾਂ ਦਾ।
ਤੇ ਮੈਂ ਫੇਰ ਬੂਹਾ ਲਾ ਕੇ ਤੇ ਇਹਨੂੰ ਵੀ ਚੱਲ ਮੈਂ ਕਿਹਾ ਲੈ ਡੱਬੇ 'ਚ ਤੈਨੂੰ ਪਾ ਤਾ ਤੇ ਪੀ ਜਾ ਹੈ ਨਾ ਹੁਣ। ਤੇ ਚਲੋ ਖੈਰ, ਇਹਨਾਂ ਨੂੰ ਵੀ ਆਸ ਹੁੰਦੀ ਆ ਤੇ ਇਹਨਾਂ ਨੇ ਜਾਣਾ ਕਿੱਥੇ ਹੈ ਨਾ, ਪਰ ਰਾਖੀ ਪੂਰੀ ਕਰਦੇ ਵਿਚਾਰੇ। ਗਲੀ ਸਾਡੀ ਭਰੀ ਹੁੰਦੀ ਆ ਤੇ ਮਾੜਾ ਜਿਹਾ ਕੋਈ ਕੁਸਕਦਾ ਕੁਛ ਵੀ ਨਾ ਤਾਂ ਪਤਾ ਲੱਗ ਜਾਂਦਾ ਐ ਜਾਂ ਕਿੱਦਾਂ ਆ। ਤੇ ਹੋਰ ਸਬਜ਼ੀ ਬਣ ਗਈ ਆ, ਦੁਪਹਿਰੇ ਬਣਾ ਲਈ ਸੀਗੀ ਤੇ ਦੁੱਧ ਗਰਮ ਕਰਕੇ ਰੱਖ ਲਿਆ ਤੇ ਆਟਾ ਵੀ ਗੁੰਨ੍ਹ ਕੇ ਰੱਖ ਲਿਆ। ਬਸ ਹੁਣ ਰੋਟੀ ਪਕਾਉਣੀ ਆ, 10-15 ਫੁਲਕੇ ਲਾ ਲੈਣੇ, ਜਦੋਂ ਆਪਾਂ ਖਾਣੇ ਆ ਨਾ, ਜਾਣੀ ਅਸੀਂ ਖਾਣੇ ਆ। ਤੇ ਬਸ ਕੰਮ ਮੇਰਾ, ਮੈਨੂੰ ਇਹ ਹੁੰਦਾ ਵੀ ਹੌਲੀ ਹੌਲੀ ਚੱਲ ਨਿਬੜ ਜਾਵੇ ਹੈ ਨਾ, ਬਾਅਦ 'ਚ ਮੱਛਰ ਮੱਖੀ ਜਿਹਾ ਬਹੁਤ ਹੁੰਦਾ ਆ। ਹੋਰ ਮੇਰੇ ਭੈਣ ਭਰਾ ਬਹੁਤ ਵਧੀਆ, ਜਾਣੀ ਭੈਣਾਂ ਕਮੈਂਟ ਕਰਦੀਆਂ, ਬਹੁਤ ਸੋਹਣਾ ਲੱਗਦਾ ਹੈ ਨਾ, ਤੇ ਸੋਹਣਾ ਲੱਗਦਾ ਜਾਣੀ ਕਮੈਂਟ ਪੜ੍ਹ ਕੇ, ਉਹਨਾਂ ਦਾ ਰਿਪਲਾਈ ਕਰਕੇ ਹੈ ਨਾ। ਤੇ ਵਧੀਆ ਜੀ, ਬਸ ਇੱਦਾਂ ਸਹਿਯੋਗ ਬਣਾਈ ਰੱਖਿਓ ਆਪਣਾ ਹੈ ਨਾ, ਤੇ ਇੱਦਾਂ ਹੀ ਬਸ ਸਾਥ ਤੇ ਸਪੋਰਟ ਕਰਿਓ ਹੈ ਨਾ। ਤੇ ਅੱਗੇ ਵੀ ਬਹੁਤ ਕੀਤੀ ਹੈ ਸਪੋਰਟ ਤੁਸੀਂ ਤੇ।